ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਏ, ਤੇ ਹੁਣ ਭੁੱਖ ਹੜਤਾਲ ਤੇ ਕਿਉਂ ਨਹੀਂ ਬੈਠਾ ਇਕੱਤੀ ਤੋਂ ਬਾਅਦ? ਉਹਨਾਂ ਨੇ ਤਾਂ ਕੁਝ ਕੀਤਾ ਨਹੀਂ, ਉਹਨਾਂ ਨੇ ਇਕੱਤੀ ਤੱਕ ਕਿਹਾ ਸੀ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸੇ ਨੇ ਸੀਵ ਨਹੀਂ ਕੀਤੀ, ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ 'ਚ ਜੋ ਕਹਿਣਾ ਸੀ ਮੈਂ ਕਹਿ ਲਿਆ। ਹੁਣ ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੂੰ ਮਿੰਨਤਾਂ ਹੀ ਕਰ ਰਹੇ ਆ ਨਾ ਚਿੱਠੀਆਂ ਲਿਖ ਕੇ। ਜੇ ਉਹ ਵੱਡਾ, ਬਹੁਤ ਵੱਡਾ ਦਲੇਰ ਸੀ, ਇਹ ਤਾਂ ਇਹ ਤਾਂ ਗਦਾਰ ਕਾਇਰ ਬੰਦੇ ਆ। ਇੰਨਾ ਕਹਿਣਾ ਚਾਹੁੰਦਾ, ਹੁਣ ਉਹਨਾਂ ਨੇ ਸਤਾਈ ਦੀ ਤਰੀਕ ਦੇਤੀ। ਹੁਣ ਮੈਂ ਤੁਹਾਡੇ ਥਰੂ ਉਹ ਚਿੱਠੀਆਂ ਜਿਹੀਆਂ ਲਿਖਦਾ ਰਹਿੰਦੇ ਅੰਦਰੋਂ, ਮੈਨੂੰ ਨਹੀਂ ਲੱਗਦਾ ਵੀ ਉਹ rajoana ਚਿੱਠੀਆਂ ਲਿਖਦਾ। ਉਹਨਾਂ ਦੀ ਜਿਹੜੀ ਭੈਣ ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਜਿਵੇਂ ਵੀ ਬਾਦਲਾਂ ਨੇ ਕਿਹਾ ਹੁੰਦਾ, ਦੇ ਦਿੰਦੇ ਆ ਲਿਖ ਕੇ। rajoana ਸਾਹਿਬ ਦੀ ਜਿਹੜੀ ਆ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ। ਤੇ ਉਦੋਂ ਬਾਅਦ ਜੇ rajoana ਬਹੁਤ ਆਪਣੇ ਆਪ ਨੂੰ ਕਹਿੰਦੇ ਸੀ ਤੇ ਹੁਣ ਇਕੱਤੀ ਤਾਂ ਕੱਦੀ ਨਹੀਂ ਗੀ, ਹੁਣ ਬਹਿਣ ਭੁੱਖ ਹੜਤਾਲ ਤੇ। ਜੇ ਵਾਕਈ ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਏ, ਤੇ ਹੁਣ ਭੁੱਖ ਹੜਤਾਲ ਤੇ ਕਿਉਂ ਨਹੀਂ ਬੈਠਾ ਇਕੱਤੀ ਤੋਂ ਬਾਅਦ? ਉਹਨਾਂ ਨੇ ਤਾਂ ਕੁਝ ਕੀਤਾ ਨਹੀਂ, ਉਹਨਾਂ ਨੇ ਇਕੱਤੀ ਤੱਕ ਕਿਹਾ ਸੀ ਵੀ ਜੇ ਇਕੱਤੀ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਝ ਨਹੀਂ ਕਰਨਗੇ, ਉਹਨਾਂ ਨੇ ਤਾਂ ਕੀਤਾ ਕੁਝ ਨਹੀਂ। ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਏ। ਤੇ ਹੁਣ rajoana ਕਿਹਨੂੰ ਉਡੀਕਦੇ ਆ? ਹੁਣ ਬਹਿਣ ਭੁੱਖ ਹੜਤਾਲ ਤੇ, ਕਿਉਂਕਿ ਪਿਛਲੀ ਭੁੱਖ ਹੜਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸੇ ਨੇ ਸੀਵ ਨਹੀਂ ਕੀਤੀ, ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ 'ਚ ਜੋ ਕਹਿਣਾ ਸੀ ਮੈਂ ਕਹਿ ਲਿਆ। ਹੁਣ ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੂੰ ਮਿੰਨਤਾਂ ਹੀ ਕਰ ਰਹੇ ਆ ਨਾ ਚਿੱਠੀਆਂ ਲਿਖ ਕੇ। ਜੇ ਉਹ ਵੱਡਾ, ਬਹੁਤ ਵੱਡਾ ਦਲੇਰ ਸੀ, ਇਹ ਤਾਂ ਇਹ ਤਾਂ ਗਦਾਰ ਕਾਇਰ ਬੰਦੇ ਆ। ਪੁਲਿਸ ਦੀ ਵਰਦੀ 'ਚ ਸੀ ਇਹ, ਪੁਲਿਸ ਵਾਲੇ ਨਾਲ ਰਲ ਕੇ ਜਿਹੜਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਜਿਹੜਾ ਹੋਇਆ ਸੀ ਉਹ 'ਚ ਪੁਲਿਸ ਵਾਲੇ ਰਲਾਏ ਸੀ। ਜਿਹੜਾ ਗੱਡੀ ਅੰਦਰ ਜਾਣੀ ਆ ਉਹ ਗੇਟ ਵਾਲੇ ਨੂੰ ਰਲਾਇਆ ਹੋਇਆ ਸੀ, ਹੋਰ ਰਲਾਇਆ ਸੀ, ਤੇ ਕਾਇਰ ਬੰਦੇ ਨੇ। ਇਸ ਕਰਕੇ ਤੁਸੀਂ ਵੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਅੱਜ ਬੜੇ ਬੜੇ ਟੈਰਰਿਸਟਾਂ ਦੇ, ਮੈਂ ਮੰਨਦਾ ਕੌਕੇ ਸਾਹਿਬ ਦੀ ਸਾਡੀ ਉਹਨਾਂ ਨਾਲ ਸੌ ਪਰਸੈਂਟ ਸਿੰਪਥੀ ਆ ਵੀ ਉਹਨਾਂ ਨਾਲ ਜਿਹੜਾ ਧੱਕਾ ਕੀਤਾ ਉਸ ਵੇਲੇ ਇਹ ਉਹਨਾਂ ਦੇ ਰਾਗੀ ਪਾਠੀ ਭੇਜਦੇ ਰਹੇ ਨੇ ਉਹਨਾਂ ਦੇ, ਤੇ ਅੱਜ ਤੱਕ ਗੱਲ ਨਹੀਂ ਕੀਤੀ।